ਆਉਂਦੀਆਂ ਨੇ ਯਾਦਾਂ ਰਹਿਣ ਗੂੰਜਦੀਆਂ ਵਾਜਾਂ, ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨਹੀਂ ਜਿਹੜੇ ਗਏ ਜਿੰਦੇ ਮੇਰੀਏ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤਤੀਆਂ ਵਾਵਾਂ, ਖੁਦ ਝੱਲਦੀ ਰਹੀ ਤਤੀਆਂ ਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਫਾਦਰ ਸਾਹਿਬ ਹੁੰਦੇ ਸੀਗੇ ਇਸ ਵੀਰ ਦੇ, ਤਾਂ ਉਸ ਵੇਲੇ ਜ਼ਰੂਰ ਸ਼ੌਂਕ ਹੁੰਦਾ ਸੀਗਾ ਮਨ ਦੇ ਵਿੱਚ ਕਿ ਸਿੰਗਿੰਗ ਦੇ ਵਿੱਚ ਅਗਾਂਹ ਵਧਣਗੇ, ਲੇਕਿਨ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਹਾਲਾਤ ਇਹੋ ਜਿਹੇ ਹੋ ਗਏ ਕਿ ਘਰ ਦੀ ਜ਼ਿੰਮੇਵਾਰੀ ਦਾ ਜਿਹੜਾ ਬੋਝ ਜੋ ਕਹਿ ਸਕਦੇ ਹੋ ਚੁੱਕਣਾ ਪਿਆ।
ਪ੍ਰੋਫੈਸ਼ਨ ਦਾ ਆਪਣਾ Saloon ਦਾ ਕੰਮ ਕਰਦਾ ਵੈਸੇ ਤੇ ਆਪਣਾ ਰੋਜੀ ਰੋਟੀ ਵਾਸਤੇ। ਬਾਕੀ ਸੋਚਿਆ ਤਾਂ ਸੀਗਾ ਕਿ ਸੰਗੀਤ ਦੇ ਵਿੱਚ ਹੀ ਅੱਗੇ ਵਧਣਾ, ਪਰ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਬਣੇ।
ਗਾਇਕੀ ਦੇ ਵਿੱਚ ਇੱਕ ਸੁਪਨਾ ਹੁੰਦਾ ਬੰਦੇ ਦਾ ਕਿ ਮੈਂ ਇਸ ਲੈਵਲ ਤੱਕ ਪਹੁੰਚਣਾ ਚਾਹੁੰਦਾ, ਤਾਂ ਕੀ ਸੁਪਨਾ ਸੀਗਾ, ਹਜੇ ਤੱਕ ਕਿੱਥੇ ਸਟੈਂਡ ਕਰਦੇ ਹੋ, ਤਾਂ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ?
ਨੈਣਾ ਦੇ ਨੈਣਾ ਦੇ ਹਰਫ ਆਵਾਂ ਕਿਵੇਂ, ਹੋ ਦਿਲ ਤੇ ਦਿਲ ਤੇ ਲਿਖੀਆਂ ਵਖਾਵਾਂ ਕਿਵੇਂ। ਇਹਨਾਂ ਸੋਚਾਂ ਵਿੱਚ ਰਹਿਣਾ ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ 'ਚ ਚੱਲਦੀ ਹੈ ਉਹਦੇ ਰੰਗ ਵਿੱਚ ਢਲਦੀ ਹੈ, ਉਹ ਨਬਜ਼ ਪਛਾਣੇ ਨਾ। ਮੇਰਾ ਪੀਰ ਜਾਣੇ ਮੈਂ ਉਹ ਜਾਣੇ ਨਾ, ਉਹ ਜਾਣੇ ਨਾ।
ਕੱਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਵੀਰ ਤੋਂ ਲੈ ਕੇ ਆਏ ਹਾਂ ਜਿਸ ਦੀ ਕਿ ਆਵਾਜ਼ ਬੇਕਮਾਲ ਹੈ, ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤਾਂ ਉਹ ਇੰਨੇ ਕੁ ਮਾੜੇ ਆ, ਜਦ ਕਿ ਜਦੋਂ ਫਾਦਰ ਸਾਹਿਬ ਹੁੰਦੇ ਸੀਗੇ ਇਸ ਵੀਰ ਦੇ, ਤਾਂ ਉਸ ਵੇਲੇ ਜ਼ਰੂਰ ਸ਼ੌਂਕ ਹੁੰਦਾ ਸੀਗਾ ਮਨ ਦੇ ਵਿੱਚ ਕਿ ਸਿੰਗਿੰਗ ਦੇ ਵਿੱਚ ਅਗਾਂਹ ਵਧਣਗੇ, ਲੇਕਿਨ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਹਾਲਾਤ ਇਹੋ ਜਿਹੇ ਹੋ ਗਏ ਕਿ ਘਰ ਦੀ ਜ਼ਿੰਮੇਵਾਰੀ ਦਾ ਜਿਹੜਾ ਬੋਝ ਜੋ ਕਹਿ ਸਕਦੇ ਹੋ ਚੁੱਕਣਾ ਪਿਆ। ਤਾਂ ਅਸੀਂ ਗੱਲ ਕਰ ਰਹੇ ਹਾਂ ਮੰਥਨ ਦੀ, ਤਾਂ ਸਾਡੇ ਨਾਲ ਮੰਥਨ ਮੌਜੂਦ ਹੈ ਇਸ ਵਕਤ। ਸਭ ਤੋਂ ਪਹਿਲਾਂ ਮੰਥਨ, ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ ਦੇ ਉੱਤੇ।
Thank you ਭਾਜੀ, thank you, ਬਹੁਤ ਬਹੁਤ ਸ਼ੁਕਰੀਆ ਜੀ।
ਮੰਥਨ, ਤੁਸੀਂ ਗਿਟਾਰ ਫੜੀ ਹੈ ਤਾਂ ਸਾਜ਼ ਤੁਸੀਂ ਹਰ ਕੋਈ ਵਜਾ ਲੈਂਦੇ ਹੋ। ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਜਿਹੜੇ ਦਰਸ਼ਕ ਦੇਖ ਰਹੇ ਨੇ ਤੁਹਾਡੇ ਬਾਰੇ ਜਾਣ ਸਕਣ। ਕਦੋਂ ਤੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ, ਕਦੋਂ ਤੋਂ ਤੁਸੀਂ ਇਹ ਜੋ ਗਾਇਕੀ ਦਾ ਜੋ ਸੁਪਨਾ ਲੈ ਕੇ ਚੱਲੇ ਹੋ, ਤਾਂ ਕਾਰੋਬਾਰ ਕੀ ਕਰਦੇ ਹੋ, ਇਹ ਵੀ ਜ਼ਰੂਰ ਇੱਕ ਗੱਲ ਨਾਲ ਦੱਸਿਓ।
ਦੇਖੋ ਜੀ, ਮੈਂ ਬਚਪਨ ਤੋਂ ਹੀ ਇਹ ਚੀਜ਼ ਦਾ ਸ਼ੌਂਕ ਰੱਖਿਆ ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਸੰਗੀਤ ਦਾ ਬਹੁਤ ਵੱਡਾ ਰੋਲ ਆ। ਸਾਡੀ ਫੈਮਿਲੀ ਦੇ ਵਿੱਚ ਸਾਡੇ ਦਾਦਾ ਜੀ, ਨਾਨਾ ਜੀ ਸਾਰੇ ਸੰਗੀਤ ਨਾਲ ਜੁੜੇ ਆ ਅਤੇ ਘਰ ਦਾ ਮਾਹੌਲ ਹੀ ਕੁਛ ਐਸਾ ਸੀਗਾ ਕਿ ਘਰ 'ਚ ਸੰਗੀਤ ਵੱਜਣਾ, ਸੁਣਨਾ, ਖੇਡਣਾ, ਮੱਲਣਾ, ਫਿਰ ਘਰੇ ਆਉਣਾ, ਸੰਗੀਤ ਸੁਣਨਾ, ਅਤੇ ਉਹ ਕਿਤੇ ਨਾ ਕਿਤੇ ਜਿਹੜਾ ਹੈ ਉਹ ਦਿਮਾਗ ਦੇ ਵਿੱਚ ਰਹਿ ਗਿਆ ਕਿ ਹਾਂ, ਅਸੀਂ ਵੀ ਇਸ ਲਾਈਨ 'ਚ ਜਾਣਾ ਹੈ। ਸ਼ੌਂਕ ਪੈ ਗਿਆ ਬਚਪਨ ਤੋਂ ਹੀ ਸਾਨੂੰ।
ਪਰ ਬਚਪਨ ਦਾ ਸ਼ੌਂਕ ਸੀਗਾ, ਸੁਪਨਾ ਵੱਡਾ ਦੇਖਿਆ ਸੀਗਾ, ਲੇਕਿਨ ਹਾਲਾਤ ਕਿਹੋ ਜਿਹੇ ਬਣ ਗਏ ਜਾਂ ਕਹਿ ਲਈਏ, ਕਿਉਂਕਿ ਪ੍ਰੋਫੈਸ਼ਨ ਦੀ ਗੱਲ ਕਰੀਏ ਤਾਂ ਕੰਮ ਕੀ ਕਰਦੇ ਹੋ?
ਮੈਂ ਪ੍ਰੋਫੈਸ਼ਨ ਦਾ ਆਪਣਾ Saloon ਦਾ ਕੰਮ ਕਰਦਾ ਵੈਸੇ ਤਾਂ, ਆਪਣਾ ਰੋਜ਼ੀ ਰੋਟੀ ਵਾਸਤੇ। ਬਾਕੀ ਸੋਚਿਆ ਤਾਂ ਸੀਗਾ ਕਿ ਸੰਗੀਤ ਦੇ ਵਿੱਚ ਹੀ ਅੱਗੇ ਵਧਣਾ, ਪਰ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਬਣੇ ਕਿਉਂਕਿ ਜਦੋਂ ਫਾਦਰ ਸਾਹਿਬ ਸੀਗੇ ਉਦੋਂ ਤਾਂ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਆਪਾਂ ਸੰਗੀਤ ਵੱਲ ਹੀ ਧਿਆਨ ਸੀਗਾ ਬਿਲਕੁਲ। ਪਰ ਉਹਨਾਂ ਦੀ ਡੈਥ ਤੋਂ ਬਾਅਦ ਸਾਰਾ ਘਰ ਦਾ ਕੰਮ, ਕਿਉਂਕਿ ਸਾਨੂੰ ਇੱਕ ਸਬਜ਼ੀ ਦਾ ਰੇਟ, ਕੋਈ ਕਿਸੇ ਚੀਜ਼ ਦਾ ਨਹੀਂ ਸਾਨੂੰ ਪਤਾ, ਅੱਜ ਤੱਕ ਅਸੀਂ ਕੁਛ ਖਰੀਦ ਕੇ ਨਹੀਂ ਵੇਖਿਆ ਕਿ ਕਿਹੜੀ ਚੀਜ਼ ਕਿੰਨੇ ਦੀ ਪੈਣੀ, ਪਰ ਇੱਕਦਮ ਹੀ ਸਾਰਾ ਬੋਝ ਪੈ ਗਿਆ ਅਤੇ ਉਸ ਤੋਂ ਬਾਅਦ ਥੋੜ੍ਹਾ ਸੰਗੀਤ ਵੱਲੋਂ ਜਿਹੜਾ ਇਹ ਕਿ ਰੁਝਾਵ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋ ਗਿਆ। ਰੁਝਾਵ ਉੱਦਾਂ ਹੀ ਆ, ਬਸ ਜਾਣ ਆਉਣ ਨਹੀਂ ਹੋ ਪਾਇਆ ਕਿਤੇ,
ਸਮਾਂ ਨਹੀਂ ਦਿੱਤਾ ਗਿਆ ਸੰਗੀਤ।
ਸਮਾਂ ਨਹੀਂ ਦਿੱਤਾ ਗਿਆ ਬਿਲਕੁਲ ਜੀ।
ਤਾਂ ਜਿਹੜੇ ਤੁਸੀਂ ਸਾਜ਼ ਫੜੇ ਆ, ਇਹ ਸਾਰੇ ਸਾਜ਼ ਵਜਾ ਲੈਂਦੇ ਹੋ, ਹਾਰਮੋਨੀਅਮ ਜਾਂ ਗਿਟਾਰ?
ਬਿਲਕੁਲ ਬਿਲਕੁਲ ਜੀ, ਹਾਰਮੋਨੀਅਮ, ਗਿਟਾਰ, ਕੀਬੋਰਡ ਵਗੈਰਾ ਸਭ ਪਲੇ ਕਰ ਲੈਂਦੇ ਜੀ।
ਤਾਂ ਕੋਈ ਗੀਤ ਸਭ ਤੋਂ ਪਹਿਲਾਂ ਸੁਣਾ ਕੇ ਜ਼ਰੂਰ ਦੱਸੋ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹ ਵੀ ਤੁਹਾਡੀ ਆਵਾਜ਼ ਸੁਣ ਸਕਣ।
ਜੀ ਬਿਲਕੁਲ ਜੀ। ਹੀਰੇ ਮੋਤੀ ਮੈਂ ਨਾ ਚਾਹੂੰ, मैं तो चाहूँ संगम तेरा, मैं ना जानूं तू ही जाने, मैं तो तेरी तू है मेरा, मैं ना जानूं तू ही जाने, मैं तो तेरी तू है मेरा। सैया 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 ਤੂੰ ਜੋ ਛੂ ਲੈ ਪਿਆਰ ਸੇ ਆਰਾਮ ਸੇ ਮਰ ਜਾਊਂ। ਸ਼ੁਕਰੀਆ ਜੀ।
ਤਾਂ ਮੰਥਨ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈਗੇ ਆ, ਘਰ ਦਾ ਗੁਜ਼ਾਰਾ ਕਿਵੇਂ ਕਰਦੇ?
ਪਰਿਵਾਰ ਦੇ ਵਿੱਚ ਮੇਰੇ ਮੰਮੀ ਜੀ ਨੇ, ਮੇਰਾ ਵੱਡਾ ਬਾਈ ਤੇ ਭਾਬੀ ਜੀ ਤੇ ਉਹਨਾਂ ਦੇ ਬੱਚੇ ਨੇ, ਤੇ ਮੈਂ ਹਲੇ ਸਿੰਗਲ ਹੀ ਹਾਂ। ਤੇ ਗੁਜ਼ਾਰੇ ਲਈ ਬਸ ਕੰਮਕਾਰ ਵੱਡੇ ਭਾਜੀ ਵੀ ਕਰਦੇ ਆ ਤੇ ਅਸੀਂ ਵੀ ਨਾਲ ਉਹਨਾਂ ਦੀ ਜਿੰਨੀ ਹੈਲਪ ਹੋ ਸਕਦੀ ਹੈ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਘਰ ਨੂੰ ਥੋੜ੍ਹਾ ਸਾਂਭੀਏ, ਕਿਉਂਕਿ ਪਿਤਾ ਜੀ ਦੇ ਜਾਣ ਤੋਂ ਬਾਅਦ ਥੋੜ੍ਹਾ ਘਰ ਦੇ ਹਾਲਾਤ ਥੋੜ੍ਹੇ ਉੱਦਾਂ ਦੇ ਨਹੀਂ ਰਹੇ।
ਤਾਂ ਗਾਇਕੀ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਦਾ ਮਾਹੌਲ ਘਰ ਦੇ ਵਿੱਚ ਬਣਦਾ ਰਿਹਾ, ਤਾਂ ਗਾਇਕੀ ਦੇ ਵਿੱਚ ਇੱਕ ਸੁਪਨਾ ਹੁੰਦਾ ਬੰਦੇ ਦਾ ਕਿ ਮੈਂ ਇਸ ਲੈਵਲ ਤੱਕ ਪਹੁੰਚਣਾ ਚਾਹੁੰਦਾ, ਤਾਂ ਕੀ ਸੁਪਨਾ ਸੀਗਾ, ਹਜੇ ਤੱਕ ਕਿੱਥੇ ਸਟੈਂਡ ਕਰਦੇ ਹੋ ਤਾਂ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ?
ਸੁਪਨਾ ਤੇ ਸੀਗਾ ਕਿ ਇੰਡਸਟਰੀ ਦੇ ਵਿੱਚ ਚੰਗਾ ਨਾਮ, ਚੰਗੇ ਸਿੰਗਰਾਂ ਦੇ ਵਿੱਚ ਨਾਮ ਆਵੇ, ਚੰਗੇ ਸਿੰਗਰਾਂ ਦੇ ਵਿੱਚ ਬਹਿਣ ਖਲੋਣ ਹੋਵੇ, ਬਟ ਉਹ ਸੁਪਨਾ ਕਿਤੇ ਨਾ ਕਿਤੇ ਪੂਰਾ ਹੁੰਦਾ ਨਹੀਂ ਦਿਖ ਰਿਹਾ ਸੀ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ। ਬਟ ਹੁਣ ਵੀ ਕੋਸ਼ਿਸ਼ ਇਹੀ ਆ ਕਿ ਅੱਗੇ ਵਧੀਏ, ਜਿੰਨਾ ਵੀ ਹੋ ਸਕਦਾ ਆਪਾਂ ਟਾਈਮ ਦਈਏ ਸੰਗੀਤ ਨੂੰ ਤੇ ਲੋਕਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੋਸ਼ਲ ਮੀਡੀਆ 'ਤੇ ਵੀ ਐਕਟਿਵ ਹੋਣ ਦੀ ਕੋਸ਼ਿਸ਼ ਕਰੀਏ।
ਤਾਂ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਜਿਹੜੀ ਆ ਮਿਲਦੀ ਆ? ਕਿਉਂਕਿ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਨੇ, ਚਾਹੇ ਬੰਦੇ ਦੇ ਆਪਣੇ ਸ਼ੌਂਕ ਮਰ ਜਾਂਦੇ ਨੇ, ਕੰਮ ਦੀ ਗੱਲ ਕਰੀਏ ਤਾਂ ਕੰਮ ਇੰਨਾ ਕੁ ਜ਼ਿਆਦਾ ਸਟ੍ਰੈਸ ਹੁੰਦਾ ਬੰਦੇ ਦੇ ਕਿ ਘਰ ਨੂੰ ਲੈ ਕੇ, ਲੇਕਿਨ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈਗੀ ਆ ਤੁਹਾਨੂੰ?
ਨਹੀਂ, ਪਰਿਵਾਰ ਦੀ ਤਾਂ ਬਹੁਤ ਸਪੋਰਟ ਹੈ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਪਰਿਵਾਰ ਦੀ ਸਪੋਰਟ ਸੰਗੀਤ ਨੂੰ ਲੈ ਕੇ, ਕਿਉਂਕਿ ਉਹ ਉਹਨਾਂ ਦਾ ਵਿਜ਼ਨ ਕੁਛ ਹੋਰ ਆ, ਉਹ ਇਸ ਚੀਜ਼ ਨੂੰ ਸਹੀ ਸਮਝਦੇ ਆ। ਬਟ ਵੇਖਿਆ ਜਾਵੇ ਤਾਂ ਸੰਗੀਤ ਦੇ ਨਾਲ ਇਕੱਲੀ ਵਾਹ ਵਾਹ ਨਾਲ ਰੋਟੀ ਨਹੀਂ ਤੇ ਰੋਟੀ ਵਾਸਤੇ ਕੰਮਕਾਰ ਕਰਨਾ ਜ਼ਿਆਦਾ ਮੇਨ ਹੋ ਗਿਆ ਸਾਡੇ ਵਾਸਤੇ।
ਕੁਝ ਹੋਰ ਗਾ ਕੇ ਜੋ ਸੁਣਾਉਣਾ ਚਾਹੋ।
ਜ਼ਰੂਰ ਜੀ। ਨੈਣਾ ਦੇ ਨੈਣਾ ਦੇ ਹਰਫ ਆਵਾਂ ਕਿਵੇਂ, ਹੋ ਦਿਲ ਤੇ ਦਿਲ ਤੇ ਲਿਖੀਆਂ ਵਖਾਵਾਂ ਕਿਵੇਂ, ਇਹਨਾਂ ਸੋਚਾਂ ਵਿੱਚ ਰਹਿਣਾ ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ 'ਚ ਚੱਲਦੀ ਹੈ ਉਹਦੇ ਰੰਗ ਵਿੱਚ ਢਲਦੀ ਹੈ, ਉਹ ਨਬਜ਼ ਪਛਾਣੇ ਨਾ। ਮੇਰਾ ਪੀਰ ਜਾਣੇ ਮੇਰੀ ਉਹ ਜਾਣੇ ਨਾ, ਉਹ ਜਾਣੇ ਨਾ, ਉਹ ਜਾਣੇ ਨਾ। Thank you ਜੀ।
ਮੰਥਨ, ਆਵਾਜ਼ ਤੁਹਾਡੀ ਤਾਂ ਬਹੁਤ ਸੋਹਣੀ ਆ, ਲੇਕਿਨ ਅੱਜ ਤੱਕ ਇੰਡਸਟਰੀ ਦੇ ਵਿੱਚ ਕਿਸੇ ਦੇ ਨਾਲ ਕੋਈ ਰਾਬਤਾ ਹੋਇਆ ਹੋਵੇ, ਕੋਈ ਗੱਲਬਾਤ ਹੋਈ ਹੋਵੇ ਕਿ ਗਾਂਹ ਇਨ ਫਿਊਚਰ ਦੇ ਵਿੱਚ ਜੇ ਆਪਾਂ ਕਹਿ ਲਈਏ ਤਾਂ ਤੁਹਾਨੂੰ ਅੱਗੇ ਲੈ ਕੇ ਜਾਣ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮੁਲਾਕਾਤ ਹੋਈ ਅੱਜ ਤੱਕ?
ਜੀ, ਮੁਲਾਕਾਤਾਂ ਤੇ ਹੁੰਦੀਆਂ ਰਹਿੰਦੀਆਂ, ਬਟ ਕੋਈ ਹੱਥ ਫੜਨ ਵਾਲਾ ਨਹੀਂ ਮਿਲਦਾ, ਕਿਉਂਕਿ ਹਰ ਕੋਈ ਆਪਣਾ ਫਾਇਦਾ ਵਾਸਤੇ ਯੂਜ਼ ਕਰਦਾ। ਸਟੂਡੀਓ ਮਿਲਦੇ ਆ ਕਾਫੀ, ਚੰਡੀਗੜ੍ਹ ਵੀ ਮੈਂ ਕਾਫੀ ਟਾਈਮ ਲਾ ਕੇ ਆਇਆ, ਬਟ ਉੱਥੇ ਵੀ ਗੱਲ ਨਹੀਂ ਬਣੀ। ਹਾਂਜੀ।
ਤਾਂ ਹਰ ਕੋਈ ਆਪਣਾ ਫਾਇਦਾ ਲੱਭਦਾ ਹੈ, ਹਰ ਕੋਈ ਆਪਣਾ ਨਿੱਜੀ ਫਾਇਦਾ ਲੱਭ ਕੇ ਤਾਂ ਬਾਅਦ ਚੋਂ ਯੂਜ਼ ਕਰਕੇ ਤਾਂ ਸਾਈਡ ਤੇ ਕਰ ਦਿੰਦਾ।
ਬਿਲਕੁਲ ਜੀ, ਬਿਲਕੁਲ। ਸਾਡੇ ਆਪਣੇ ਜਿਹੜੇ ਗੀਤ ਸੀਗੇ, ਲੋਕਾਂ ਨੇ ਆਪਣੇ ਯੂਜ਼ ਵਾਸਤੇ ਲਏ ਤੇ।
ਮਤਲਬ ਖੁਦ ਵੀ ਲਿਖਦੇ ਹੋ ਤੁਸੀਂ?
ਹਾਂਜੀ ਜੀ।
ਜੀ, ਕੁਝ ਜ਼ਰੂਰ ਸੁਣਾਓ ਉਹ ਵੀ। ਤਾਂ ਨਾਲ ਜਦੋਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਆ, ਕੁਝ ਫਾਦਰ ਸਾਹਿਬ ਦੇ ਉੱਤੇ ਵੀ ਕੁਝ ਲਿਖਿਆ ਹੋਵੇ?
ਉਹ ਮੇਰੇ ਵਾਸਤੇ ਥੋੜਾ ਸੈਂਸਿਟਿਵ ਹੈਗਾ ਟੌਪਿਕ, ਕਿਉਂਕਿ ਜਦੋਂ ਵੀ ਮੈਂ ਉਹ ਚੀਜ਼ਾਂ ਸੋਚਦਾ ਤੇ ਮੇਰਾ ਮਤਲਬ ਜ਼ਿਆਦਾ ਮੈਂ ਉਸ ਚੀਜ਼ ਨੂੰ ਸੋਚਾਂ ਤੇ ਮੇਰਾ ਰੋਣ ਨਿਕਲ ਆਉਂਦਾ, ਮਨ ਭਰ ਆਉਂਦਾ, ਕਿਉਂਕਿ ਜਦੋਂ ਇਦਾਂ ਦੇ ਗੀਤ ਬਣਾਉਣ ਦੀ ਵਾਰੀ, ਕਿਉਂਕਿ ਉਹ ਬਹੁਤ ਵੱਡੀ ਚੀਜ਼ ਆ ਤੇ ਇੰਨਾ ਉਹ ਚੀਜ਼ ਬਾਰੇ ਸੋਚ ਕੇ ਉਹ ਚੀਜ਼ ਬਾਰੇ ਲਿਖਣਾ ਮੇਰੇ ਵਾਸਤੇ ਥੋੜਾ ਜ਼ਿਆਦਾ ਔਖਾ, ਕਿਉਂਕਿ ਜੋ ਜੋ ਉਹਨਾਂ ਨੇ ਕੀਤਾ ਸਾਡੇ ਲਈ, ਉਹ ਮੈਂ ਆਪਣੀ ਲਿਖਤ ਰਾਹੀਂ ਨਹੀਂ ਦਿਖਾ ਸਕਦਾ।
ਦੇਣ ਨਹੀਂ ਦੇ ਸਕਦੇ।
ਨਹੀਂ, ਬਿਲਕੁਲ ਜੀ।
ਤਾਂ ਇੱਕ ਮਨ ਦੇ ਵਿੱਚ ਆਉਂਦਾ ਕਿ ਮੈਂ ਆਹ ਚੀਜ਼ ਸੋਚੀ ਸੀਗੀ ਤਾਂ ਮੈਂ ਇੱਥੇ ਨਹੀਂ ਪਹੁੰਚ ਸਕਿਆ, ਤਾਂ ਅਗਰ ਅੱਜ ਫਾਦਰ ਸਾਹਿਬ ਹੁੰਦੇ ਤਾਂ ਅੱਜ ਮੰਥਨ ਨੇ ਕਿੱਥੇ ਤੱਕ ਹੋਣਾ ਸੀਗਾ?
ਜੀ ਬਿਲਕੁਲ, ਜੇ ਫਾਦਰ ਸਾਹਿਬ ਹੁੰਦੇ ਤੇ ਮੈਂ ਆਪਣੇ ਸੁਪਨੇ ਪੂਰੇ ਕਰ ਲੈਣੇ ਸੀਗੇ ਕਾਫੀ ਟਾਈਮ ਤੋਂ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਸਪੋਰਟ ਰਹੀ ਹੈ।